ਮੈਂ ਗੁਰਪ੍ਰੀਤ ਕੌਰ, ਵਾਰਡ ਨੰਬਰ 37 ਤੋਂ ਕਾਂਗਰਸ ਪਾਰਟੀ ਤੋਂ। ਮੇਰੇ ਹੱਥ ਵਿੱਚ ਸਰਟੀਫਿਕੇਟ ਦੇਖ ਕੇ ਮੈਂ ਬਹੁਤ ਖੁਸ਼ ਹਾਂ।
ਵਾਰਡ ਨੰਬਰ 47 ਸੀਗੀ। ਮੇਰੀ ਵਾਈਫ ਜਿਹੜੀ ਹੈ, ਕਿਉਂਕਿ ਲੇਡੀ ਸੀਟ ਸੀ, ਉਹ ਕੰਟੈਸਟ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਤੋਂ। 492 ਵੋਟਾਂ ਲੈ ਕੇ ਅਸੀਂ ਜਿਹੜੀ ਹੈ ਉਹ ਜਿਹੜੀ ਹੈ ਜਿੱਤ ਪ੍ਰਾਪਤ ਕੀਤੀ ਹੈ। ਮੈਂ ਸਮੂਹ ਵੋਟਰਾਂ ਦਾ ਜਿਹੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਅਕਾਲੀ ਦਲ ਦੇ ਤੇ ਸਾਡੇ ਹੱਕ ਵਿੱਚ
ਥਾਪੜ ਸਾਹਿਬ, ਕੁੱਲ ਕਿੰਨੀ ਪੋਲਿੰਗ ਹੋਈ ਸੀ?
ਕੁੱਲ 1609 ਵੋਟਾਂ ਹੋਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ 492 ਵੋਟਾਂ ਸਾਨੂੰ ਜਿਹੜੀਆਂ ਮਿਲੀਆਂ ਨੇ ਤੇ ਅਸੀਂ 492 ਵੋਟਾਂ ਲੈ ਕੇ ਜਿਹੜੀ
ਜਿੱਦਾਂ ਥਾਪੜ ਸਾਹਿਬ, ਤੁਸੀਂ ਆਪਣੀ ਵਾਰਡ 'ਚ ਵਾਅਦੇ ਕੀਤੇ ਸੀ ਕਿ ਹਰ ਵਾਅਦਾ ਪੂਰਾ ਕੀਤਾ ਜਾਏਗਾ, ਉਹ ਪੂਰਾ ਹੋਏਗਾ ਜੀ?
ਬਿਲਕੁਲ, ਅਸੀਂ ਯਤਨ ਕਰਾਂਗੇ।
ਤੇ ਆਮ ਆਦਮੀ
ਸਾਡੇ ਜੀ ਮਮਤਾ ਭਾਜੀ, ਇਹਨਾਂ ਦੇ ਮਿਸਿਸ ਜਿੱਤੇ ਨੇ ਤੇ ਮਨਜੀਤ ਕੌਰ ਜੀ ਜਿੱਤੇ ਨੇ 13 ਨੰਬਰ।
ਕਿੰਨੀ ਵੋਟ ਤੇ ਹੁੰਦਾ? ਕੁੱਲ ਪੋਲਿੰਗ ਕਿੰਨੀ ਹੋਈ ਪੋਲਿੰਗ?
ਇੱਕ ਨੈਟ ਵੀ ਚੱਲਣ ਦੇ। ਹੁਣ ਤੱਕ ਕਿੰਨੀਆਂ ਆਈਆਂ ਆਮ ਆਦਮੀ ਪਾਰਟੀ ਦੀਆਂ ਸੀਟਾਂ ਦੇ ਵਿੱਚ? ਕਿੰਨੀਆਂ ਸੀਟਾਂ? ਹੁਣ ਕਿੰਨੀਆਂ ਸੀ ਆਪਣੀ?
ਵਿਨੇ ਮਹਾਜਨ ਆ ਔਰ ਮੈਂ ਵਾਰਡ ਨੰਬਰ 41 ਤੋਂ ਮੇਰੇ ਮਾਤਾ ਜੀ ਸ਼੍ਰੀਮਤੀ ਮਧੂ ਮਹਾਜਨ ਜੀ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਚੁਣਾਵ ਤੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੋਂ ਖੜੇ ਸੀਗੇ ਔਰ ਅੱਜ ਇਹ ਲੋਕਾਂ ਨੇ ਸਾਬਤ ਕਰ ਦਿੱਤਾ ਹੈ ਕਿ ਉਸ ਵਾਰਡ ਦੇ ਲੋਕਾਂ ਨੇ ਵੀ ਕਿ ਜਿਸ ਵਾਰਡ 'ਚ ਵੀ ਅਸੀਂ ਇਲੈਕਸ਼ਨ ਲੜਿਆ, ਮੇਰੇ ਫਾਦਰ ਨੇ ਲੜਿਆ, ਮੈਂ ਲੜਿਆ ਔਰ ਮੇਰੇ ਮਾਤਾ ਜੀ ਨੇ ਲੜਿਆ, ਤੇ ਜਿਹੜੇ ਲੋਕ ਕੰਮ ਕਰਦੇ ਆ ਉਹ ਇਲੈਕਸ਼ਨ ਜ਼ਰੂਰ ਜਿੱਤਦੇ ਆ, ਪਰ
ਕਿਹੜੀ ਨੰਬਰ ਵਾਰਡ ਤੋਂ ਆਪਣਾ ਸਰ ਖਲੋਤੇ ਜੀ ਜਿੱਤੂ ਬਈ? ਤੇ ਕਿੰਨੀ ਆਪਣੇ ਲੀਡ ਨਾਲ ਤੁਸੀਂ ਜਿੱਤੇ?
350 ਪਲੱਸ।
350 ਪਲੱਸ। ਜਿਹੜੇ ਤੁਸੀਂ ਜਨਤਾ ਨਾਲ ਆਪਣੀ ਵਾਰਡ 'ਚ ਮਤਲਬ ਵਾਅਦੇ ਕੀਤੇ, ਉਹ ਪੂਰੇ ਕਰੋਗੇ ਹੁਣ?
ਮੈਂ ਜਿੱਤਿਆ ਹੀ ਪਿਛਲੇ ਵਾਅਦੇ ਕੀਤੇ ਹੋਏ ਪੂਰੇ ਕਰਕੇ।
ਠੀਕ ਹੈ ਜੀ।
ਉਸੇ ਤਰੀਕੇ ਨਾਲ ਜਿੱਤਿਆ ਵਾਂ, ਗਾਂਹ ਵੀ ਕੰਮ ਕਰਨਾ ਵਾ। ਬਦਮਾਸ਼ੀ ਚੱਲਣ ਨਹੀਂ ਦੇਣੀ। 5 ਸਾਲ ਲੋਕਾਂ ਨੂੰ ਸੁੱਖ ਦਾ ਸਾਹ ਤੇ ਲਿਆਵਾਂਗਾ ਨਾ।
ਉਦੋਂ ਵੀ ਤੁਸੀਂ ਸਾਰੇ ਇਦਾਂ ਜਿੱਤੇ, ਉਦੋਂ ਕੱਲ
ਇਹ ਨਾ ਕਰੋ ਕਿਸੇ ਨੂੰ ਫੋਨ।
ਹਾਂਜੀ ਬਾਜਵਾ ਸਾਹਿਬ, ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ। ਬਾਜਵਾ ਸਾਹਿਬ, ਕਿੰਨੀ ਲੀਡ ਦੇ ਬਾਜਵਾ ਸਾਹਿਬ ਦੀ ਝੋਲੀ 'ਚ ਪਾਈ ਤੁਸੀਂ ਸੀਟ ਜਿੱਤ ਗਏ?
ਵਧਾਈਆਂ ਜੀ। ਮੁਬਾਰਕਾਂ ਜੀ। ਜਿੱਤ ਗਏ। 1100 ਲੀਡ। ਮੁਬਾਰਕਾਂ ਜੀ, ਮੁਬਾਰਕਾਂ। ਰਿੰਕੂ ਬਾਜਵਾ! ਬਾਜਵਾ! ਰਿੰਕੂ ਬਾਜਵਾ! ਆਹੋ।
ਸਾਈਨ ਬਾਕੀ ਹੈ। ਆਹ ਵੇਖੋ ਜੀ, ਜਿੱਤ, ਜਿੱਤ ਵੇਖ ਲਓ ਜੋ।
ਜੀ, ਜੀ। ਕੀ ਕਹਿਣਾ ਕੀ ਚਾਹੁੰਦੇ?
ਠੀਕ ਹੋਊਗਾ।
ਵੀਰ ਜੀ, 2 ਮਿੰਟ। ਅੱਛਾ,
ਭਾਜੀ, ਕਿੰਨਾ ਨੰਬਰ ਵਾਰਡ?
22 ਨੰਬਰ। 22 ਨੰਬਰ। 1200 ਦੀ ਲੀਡ।
क्या बात है ਯਾਰ, 1400। ਤੁਹਾਨੂੰ ਤਾਂ ਪਤਾ ਸੀ। ਹੈਲੋ, ਬਾਹਰ ਦੀ ਤਿਆਰੀ
ਜਿਹੜੀ ਸਭ ਤੋਂ ਜ਼ਿਆਦਾ ਨੀਡ ਹੈ ਇਸ ਏਰੀਆ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਡਿਵੈਲਪਮੈਂਟ ਹੀ ਹੋਏਗੀ। ਬਾਕੀ ਜਿਸ ਤਰ੍ਹਾਂ ਲੋਕੀ ਚਾਹਣਗੇ, ਜੋ ਉਹਨਾਂ ਦੀ ਡਿਮਾਂਡਸ ਹੋਣਗੀਆਂ, ਹਰ ਵਾਰਡ ਵਿੱਚ ਅਸੀਂ ਹਰ ਬੰਦੇ ਤੋਂ ਪੁੱਛਾਂਗੇ, ਜੋ ਉਹਨਾਂ ਨੂੰ ਡਿਮਾਂਡ ਫੀਲ ਹੋਏਗੀ, ਉਹ ਅਸੀਂ ਹਰ ਚੀਜ਼ ਕਰਾਵਾਂਗੇ।
ਇੱਕ ਵੂਮਨ ਇੰਪਾਵਰਮੈਂਟ ਦੇ ਉੱਤੇ ਕਿਵੇਂ ਦਾ ਵਰਕ ਰਹੇਗਾ ਤੁਹਾਡੇ ਵਾਰਡ ਦੇ ਵਿੱਚ? ਤੁਸੀਂ ਜੋ ਕੈਂਪੇਨ ਕੀਤੀ ਹੋਏਗੀ ਤੇ ਲੇਡੀਜ਼ ਦੇ ਨਾਲ ਮਿਲੇ ਹੋ, ਕੀ ਐਸੀਆਂ ਨੀਡਸ ਲੱਗੀਆਂ ਕਿ ਇੱਕ ਲੇਡੀਜ਼ ਨੂੰ ਵੂਮਨ ਇੰਪਾਵਰਮੈਂਟ ਵਾਸਤੇ?
ਮੈਂ ਆਪਣੀ ਯੰਗ ਲੇਡੀਜ਼ ਜਿਹੜੀਆਂ ਵੀ ਅੱਗੇ ਆਉਣਾ ਚਾਹੁੰਦੀਆਂ ਹੈ ਜਾਂ ਮੇਰੀ ਮਾਤਾਵਾਂ ਨੂੰ ਜਿਹੜੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਮੈਂ ਸਾਰੀਆਂ ਉਹਨਾਂ ਨੂੰ ਸੋਲਵ ਕਰਾ ਕੇ ਦੇਵਾਂਗੀ।